ਸਰਬ ਕਲਾ ਭਰਪੂਰ ਪ੍ਰਭ। ਸਰਬ ਵੇਖੋ ਜੀ, ਸਰਬ ਦਾ ਅਰਥ ਹੁੰਦਾ ਹੈ ਸਾਰੀਆਂ। ਕਲਾ, ਕਲਾ ਦਾ ਅਰਥ ਹੁੰਦਾ ਹੈ ਤਾਕਤ, ਸ਼ਕਤੀ, ਕਲਾਕਾਰ। ਵਿਆਖਿਆ: ਪ੍ਰਭੂ ਸਾਰੀਆਂ ਸ਼ਕਤੀਆਂ ਨਾਲ ਭਰਪੂਰ ਹੈ ਜੀ। ਕਿਸੇ 'ਚ ਕੋਈ ਕਲਾ ਹੈ, ਕਿਸੇ 'ਚ ਕੋਈ ਕਲਾ ਹੈ, ਕਿਸੇ 'ਚ ਕੋਈ ਕਲਾ ਹੈ ਜੀ। ਪ੍ਰਭੂ ਹਰ ਕਲਾ ਵਿੱਚ ਪੂਰਾ ਹੈ ਜੀ। ਕਲਾ, ਆਰਟਿਸਟ, ਕਲਾਕਾਰ, ਕੋਈ ਐਕਟਿੰਗ ਵੀ ਕਰਦਾ ਹੈ, ਕਿੰਨਾ ਕੁ ਦੁਨੀਆ ਵਿੱਚ ਆਪਾਂ ਵੇਖਦੇ ਹਾਂ। ਕੋਈ ਲਿਖਾਰੀ ਹੈ, ਕੋਈ ਲਿਖਦਾ ਬੜਾ ਸੋਹਣਾ ਹੈ ਹੱਥਾਂ ਨਾਲ। ਤੇ ਇੱਕ ਗੱਲ ਹੋਰ ਵੀ ਸਿੱਖਿਓ ਜੀ, ਇੱਕ ਤੇ ਹੁੰਦਾ ਕਲਾ, ਇੱਕ ਹੁੰਦਾ ਕਲਾ। ਕਲਾ ਆਪ ਜੀ ਨੇ ਸਮਝਿਆ, ਕਲਾਕਾਰ, ਆਰਟਿਸਟ, ਸ਼ਕਤੀ, ਤਾਕਤ। ਪਰ ਜੋ ਕਲਾ ਹੈ, ਕਲਾ ਹੁੰਦਾ ਲੜਾਈ, ਕਲੇਸ਼, ਝਗੜਾ। ਹੁਣ ਜਿਹਦਾ ਸਿਮਰਨ ਕਰਦੇ ਆ, ਮੱਤ ਉੱਦਾਂ ਦੀ ਬਣ ਜਾਣੀ ਹੈ। ਦੂਜੀ ਗੱਲ, ਸਾਡੇ ਤੋਂ ਥੋੜ੍ਹੇ ਹਟ ਕੇ ਕੁਝ ਕੁ ਅਵਤਾਰ ਮੰਨੇ ਜਾਂਦੇ ਨੇ, ਦੇਵਤੇ ਮੰਨੇ ਜਾਂਦੇ ਨੇ ਜੀ। ਉਹ ਦੇਵਤਿਆਂ ਨਾਲ ਇੱਕ ਗੱਲ ਜੋੜੀ ਹੁੰਦੀ ਹੈ, ਇਹ ਜੀ 14 ਕਲਾ ਸੰਪੂਰਨ ਹੈ, ਇਹ 16 ਕਲਾ ਸੰਪੂਰਨ ਹੈ। ਦੇਖੋ, ਜੋ ਪਰਮਾਤਮਾ ਦੀ ਕਲਾ ਹੈ ਨਾ, ਜੋ ਪਰਮਾਤਮਾ ਦੇ ਗੁਣ ਹਨ, ਜੋ ਪਰਮਾਤਮਾ ਦੀ ਸ਼ਕਤੀ ਹੈ, ਉਹ ਤੋਂ ਬਾਹਰ ਕੁਝ ਵੀ ਨਹੀਂ ਹੈ। ਜੇ ਬਾਹਰ ਹੈ, ਫਿਰ ਤੇ ਤਾਕਤ ਵੱਡੀ ਹੋ ਗਈ, ਰੱਬ ਛੋਟਾ ਹੋ ਗਿਆ। ਧਿਆਨ ਦਿਓ, ਸਭ ਕੁਝ ਉਹਦੇ ਵਿੱਚ ਆ ਰਿਹਾ ਹੈ, ਪਰਮਾਤਮਾ ਤੋਂ ਬਾਹਰ ਕੁਝ ਹੈ ਹੀ ਨਹੀਂ ਜੀ। ਸਰਬ ਕਲਾ ਭਰਪੂਰ ਪ੍ਰਭ ਬਿਰਥਾ ਜਾਣਨਹਾਰ। ਬਿਰਥਾ ਵੇਖੋ ਜੀ, ਬਿਰਥਾ ਹੁੰਦਾ ਪੀੜ, ਅੰਦਰ ਦਾ ਦੁੱਖ, ਅੰਦਰ ਦੀ ਵੇਦਨਾ। ਪ੍ਰਭੂ ਸਾਡੇ ਅੰਦਰ ਦੀ ਜਾਣਨ ਵਾਲਾ ਹੈ, ਸਭ ਨੂੰ ਪਤਾ ਹੈ ਅੰਦਰ ਕੀ ਹੈ, ਜਾਣਨ ਵਾਲਾ ਹੈ। ਘਟ ਘਟ ਕੇ ਅੰਤਰ ਕੀ ਜਾਨਤ, ਭਲੇ ਬੁਰੇ ਕੀ ਪੀਰ ਪਛਾਨਤ। ਘਟ ਘਟ ਕੇ ਅੰਦਰ ਦੀ ਵੇਦਨਾ ਜਾਣਦਾ ਹੈ। ਜਿਹੜਾ ਖਜ਼ਾਨਾ ਸਾਡੀ ਸਮਝ ਤੋਂ ਵੀ ਬੜਾ ਦੂਰ ਆ, ਉਸ ਖਜ਼ਾਨੇ ਵਿੱਚੋਂ ਮਾਲਕ ਜੇ ਤਰੁੱਠ ਕੇ ਕਿਸੇ ਨੂੰ ਥੋੜ੍ਹਾ ਜਿਹਾ ਕੁਝ ਦੇ ਦਿੰਦਾ ਹੈ ਨਾ, ਕੋਈ ਗੁਣ ਦੇ ਦਿੰਦਾ ਹੈ, ਐਸੀ ਕਿਰਪਾ ਕਰ ਦਿੰਦਾ ਹੈ ਨਾ ਜਦੋਂ ਮਾਲਕ, ਫਿਰ ਬੰਦਾ ਬੰਦੇ ਨੂੰ ਬੰਦਾ ਨਹੀਂ ਸਮਝਦਾ। ਮੁਆਫ ਕਰਨਾ ਜੀ, ਜਿਹਦੇ ਤੇ ਫੁੱਲ ਕਿਰਪਾ ਹੁੰਦੀ ਹੈ ਨਾ, ਉਹ ਵੇਖਦਾ ਇੰਜ ਲੱਗਦਾ ਰੱਬ ਤੋਂ ਵੱਖਰਾ ਡਿੱਗਿਆ ਹੋਇਆ ਕਿਤੇ ਇਹ। ਉਹ ਬਹੁਤ ਵੱਡਾ ਹੈ, ਉਹਦੀ ਕਿਰਪਾ ਦਾ ਸਗੋਂ ਧੰਨਵਾਦ ਕਰੀਏ। ਪਿੱਛੇ ਸੁਣਿਆ ਨਾ, ਕੋਈ 14 ਕਲਾ ਸੰਪੂਰਨ ਹੈ, ਠੀਕ ਹੈ, ਵੱਡੇ ਵੱਡੇ ਆਏ ਨੇ ਜੀ, ਸਭ ਨੂੰ ਲੋਕਾਂ ਨੇ ਪੂਜਿਆ, ਕਿਸੇ ਦੀ ਪੂਜਾ ਕੀਤੀ ਹੈ, ਕਿਸੇ ਨੇ ਕੁਝ ਕੀਤਾ ਹੈ, ਪਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਨੇ, ਸਿੱਖਾ ਤੂੰ ਕਿਸੇ ਨੂੰ ਪੂਜਣਾ ਨਹੀਂ, ਤੂੰ ਖੁਦ ਦੇਵਤਾ ਬਣਨਾ ਹੈ। ਜਿਨ ਮਾਨਸ ਤੇ ਦੇਵਤੇ ਕੀਏ ਕਰਤ ਨਾ ਲਾਗੀ ਵਾਰ। ਤੂੰ ਖੁਦ ਦੇਵਤਾ ਬਣਨਾ ਹੈ। ਇਹ ਸਾਡੇ ਪਾਤਸ਼ਾਹ ਸਾਨੂੰ ਸਮਝਾਉਂਦੇ ਨੇ। ਇਸੇ ਕਰਕੇ ਭਾਈ ਉਹਨੂੰ ਤਾਂ ਨਮਸਕਾਰ ਹੀ ਕਰਨੀ ਚਾਹੀਦੀ ਹੈ, ਉਹਦੀ ਕਿਰਪਾ ਦਾ ਵਾਰ-ਵਾਰ ਧੰਨਵਾਦ ਕਰਨਾ ਚਾਹੀਦਾ। ਡੰਡੌਤ ਬੰਦਨ ਅਨਕ ਵਾਰ, ਡੰਡੌਤ ਬੰਦਨ ਅਨਕ ਵਾਰ। ਸਰਬ ਕਲਾ ਸਮਰਾਥ, ਸਰਬ ਕਲਾ ਸਮਰਾਥ। ਡੋਲਨ ਤੇ ਰਾਖੋ ਪ੍ਰਭੂ, ਡੋਲਨ ਤੇ ਰਾਖੋ ਪ੍ਰਭੂ। ਨਾਨਕ ਦੇ ਕਰ ਹੱਥ, ਨਾਨਕ ਦੇ ਕਰ ਹੱਥ। ਅੱਗੇ ਦਰਸ਼ਨ ਕਰੋ ਜੀ। ਜਾ ਕੈ ਸਿਮਰਨ ਉਧਰੀਐ, ਜਾ ਕੈ ਸਿਮਰਨ ਉਧਰੀਐ। ਜਾ ਕੈ ਸਿਮਰਨ, ਵੇਖੋ ਜੀ, ਦਰਸ਼ਨ ਕਰੋ, ਸਿਮਰਨ ਦੇ ਨੰਨੇ ਨੂੰ ਸਿਹਾਰੀ ਲੱਗੀ ਹੈ। ਜਿਸ ਦਾ ਸਿਮਰਨ ਕਰਨ ਦੇ ਨਾਲ ਉਧਰੀਐ, ਸੰਸਾਰ ਸਮੁੰਦਰ ਤੋਂ ਪਾਰ ਹੋਇਆ ਜਾ ਸਕਦਾ ਹੈ, ਉਧਰੀਐ, ਤਰਿਆ ਜਾ ਸਕਦਾ ਹੈ।
ਕਿਵੇਂ? ਧਿਆਨ ਦਿਓ ਥੋੜ੍ਹਾ ਜਿਹਾ, ਆਪਣੇ ਆਪ ਦਾ ਚਿੰਤਨ ਵੀ ਕਰਨਾ ਪਏਗਾ, ਆਪਣੇ ਆਪ ਨਾਲ ਬੈਠਣਾ ਪਏਗਾ, ਸਭ ਨੂੰ ਬੈਠਣਾ ਪਏਗਾ। ਚਿੰਤਨ ਕਰੋ ਬਈ ਮੈਂ ਕੀ ਕਰ ਰਿਹਾ। ਗੁਰੂ ਦੀ ਧੀਏ, ਗੁਰੂ ਦੇ ਪੁੱਤਰ, ਕੀ ਕਰ ਰਹੇ ਹੋ? ਸਭ ਕਰੀਏ, ਮੈਂ ਵੀ ਕਰਦਾ, ਆਪਣਾ ਚਿੰਤਨ ਵੀ ਕਰੀਏ, ਮੈਂ ਕੀ ਕਰਦਾ ਪਿਆ। ਜਿੰਨਾ ਕੁਝ ਵੀ ਮੈਂ ਦਿਨ ਵਿੱਚ ਫੋਨ ਵਿੱਚ ਵੇਖਿਆ, ਦਿਨ 'ਚ ਕਿੰਨਾ ਕੁਝ ਵੇਖਿਆ, ਕਿਸੇ ਦੀ ਸੰਗਤ ਕੀਤੀ ਹੈ, ਬੜਾ ਕੁਝ ਕੀਤਾ। ਸਿਮਰਨ ਤੇ ਉਹਦਾ ਹੁੰਦਾ ਪਿਆ, ਵਾਹਿਗੁਰੂ ਦਾ ਸਿਮਰਨ ਨਹੀਂ ਹੁੰਦਾ ਪਿਆ ਜੀ। ਜਿੰਨਾ ਕੁਝ ਵੀ ਵੇਖਿਆ, ਸਿਮਰਨ ਤੇ ਉਹਦਾ ਹੋ ਰਿਹਾ, ਜੋ ਕੁਝ ਵੇਖਿਆ, ਜੋ ਕੁਝ ਬੋਲਿਆ, ਸਿਮਰਨ ਤੇ ਉਹਦਾ ਹੁੰਦਾ ਪਿਆ। ਪਰ ਵਾਹਿਗੁਰੂ ਜੀ ਕਹਿੰਦੇ, ਜਾ ਕੈ ਸਿਮਰਨ ਉਧਰੀਐ, ਜਾ ਕੈ ਸਿਮਰਨ ਉਧਰੀਐ। ਮੈਂ ਫੇਰ ਬੇਨਤੀ ਕਰਨ ਲੱਗਿਆ, ਧਿਆਨ ਦੇਣਾ। ਇੱਕ ਤੇ ਕਲਾ, ਕਲਾਕਾਰ, ਸ਼ਕਤੀ, ਸਰਬ ਸ਼ਕਤੀਮਾਨ, ਇੱਕ ਓੰਕਾਰ ਅਕਾਲ ਪੁਰਖ ਵਾਹਿਗੁਰੂ ਜੀ, ਇੱਕ ਹੁੰਦਾ ਕਲਾ ਜੀ, ਝਗੜਾ। ਹੁਣ ਮਰਜ਼ੀ ਸਾਡੀ ਹੈ, ਸਿਮਰਨ ਕਾਹਦਾ ਕਰਨਾ ਹੈ? ਸਵੇਰ ਤੋਂ ਲੈ ਕੇ ਸ਼ਾਮ ਤੀਕਰ ਇੱਕ ਕਾਪੀ ਤੇ ਲਿਖ ਕੇ ਵੇਖੋ, ਨਾਲ ਕਾਪੀ ਰੱਖੋ ਆਪਣੇ। ਸਵੇਰ ਤੋਂ ਲੈ ਕੇ ਸ਼ਾਮ ਤੱਕ ਜਿੱਥੇ ਜਿੱਥੇ ਵੀ ਗਏ ਹੋ, ਜਿੱਥੇ ਜਿੱਥੇ ਵੀ ਬੈਠੇ ਹੋ, ਘਰ ਵਿੱਚ ਬੈਠੇ ਹੋ, ਸਕਰੀਨ ਨਾਲ ਬੈਠੇ ਹੋ, ਫੋਨ ਨਾਲ ਬੈਠੇ ਹੋ, ਕਿਸੇ ਕਿਤਾਬ ਨਾਲ ਬੈਠੇ ਹੋ, ਆਪਣੀ ਨੂੰਹ ਨਾਲ ਬੈਠੇ ਹੋ, ਆਪਣੇ ਪਿਤਾ ਨਾਲ ਬੈਠੇ ਹੋ, ਆਪਣੇ ਬੱਚੇ ਨਾਲ ਬੈਠੇ ਹੋ, ਕਿਸੇ ਨਾਲ ਬੈਠੇ ਹੋ, ਇੱਕ ਇੱਕ ਗੱਲ ਨੋਟ ਕਰੋ, ਫਜ਼ੂਲ ਨਿਕਲੇਗਾ ਸ਼ਾਮ ਨੂੰ ਸਭ ਕੁਝ, ਕੰਮ ਦੀ ਗੱਲ ਤੇ ਕੋਈ ਹੋਏਗੀ। ਤੇ ਫੇਰ ਜਿਹੜੀ ਗੰਢ ਅੱਗੇ ਨਾ ਅਸ਼ਟਪਦੀ ਚ ਆਪਾਂ ਕਰਾਂਗੇ ਵਿਚਾਰ, ਇਹ ਗੰਢ ਤੇ ਫੇਰ ਟੂਟੀ ਗੰਢ ਨਹਾਰ, ਇਹ ਜਿਹੜੀ ਟੁੱਟਿਆ ਹੋਇਆ ਰੱਸਾ ਹੈ ਨਾ, ਜਦੋਂ ਗੰਢਦੇ ਆ ਫਿਰ ਜੁੜ ਜਾਂਦਾ ਹੈ। ਲਿਵ ਛੁੜਕੀ ਲੱਗੀ ਤ੍ਰਿਸ਼ਨਾ, ਧਿਆਨ ਟੁੱਟ ਗਿਆ। ਜਦੋਂ ਇਹ ਟੁੱਟ ਗਿਆ, ਲਿਵ ਟੁੱਟ ਗਈ। ਜਾ ਕੈ ਸਿਮਰਨ ਉਧਰੀਐ, ਨਾਨਕ ਤਿਸ ਬਲਿਹਾਰ, ਨਾਨਕ ਤਿਸ ਬਲਿਹਾਰ। ਫਿਰ ਆਪਣੇ ਆਪ ਨਾਲ ਗੱਲ ਕਰੋ, ਪਹਿਲੇ ਪਾਤਸ਼ਾਹ ਨੂੰ ਵੇਖੋ, ਨਾਨਕ ਜੀ ਕਹਿੰਦੇ ਨੇ ਮੈਂ ਤੇ ਬਲਿਹਾਰ ਜਾਂਦਾ, ਬਲਿਹਾਰ ਜਾਂਦਾ। ਅਸੀਂ ਵੀ ਮਾਲਕ ਤੋਂ ਸਦਕੇ ਜਾਈਏ, ਬਲਿਹਾਰ ਜਾਈਏ। ਜਿਹਦਾ ਸਿਮਰਨ ਕੀਤਿਆਂ ਅਸੀਂ ਪਾਰ ਹੋ ਜਾਂਦੇ ਹਾਂ, ਪਾਰ ਹੋ ਜਾਵਾਂਗੇ। ਘੱਟੋ ਘੱਟ ਸਮਝ ਤੇ ਹੈ, ਸਭ ਦੀ ਵੇਦਨਾ ਜਾਣਦਾ ਹੈ। ਅਸੀਂ ਕਿਸੇ ਇੱਕ ਕਲਾ ਮਗਰ ਲੱਗ ਜਾਂਦੇ ਹਾਂ, ਮੁਆਫ ਕਰ ਦੇਣਾ ਮੈਨੂੰ। ਗੁਣਾਂ ਨੂੰ ਭੁਲਾ ਦਿੱਤਾ ਹੈ। ਉਹ ਜੋ ਗੁਣ ਰੂਪ ਹੋ ਕੇ ਸਾਡੇ ਅੰਦਰ ਵਰਤਦਾ ਪਿਆ, ਉਹਨੂੰ ਭੁਲਾ ਦਿੱਤਾ। ਅਸੀਂ ਕਿਸੇ ਇੱਕ ਕਲਾ ਮਗਰ ਲੱਗ ਗਏ।